Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab Tv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅੱਜ ਸੁਰ ਬਦਲੇ ਕਿਉਂ ਨੇ? ਜਥੇਦਾਰ ਸਾਹਿਬ ਦਾ ਫਰਮਾਨ ਕਿਉਂ ਬਦਲਿਆ? ਜਥੇਦਾਰ ਸਾਹਿਬਾਨ ਨੇ ਇਹ ਕਿਉਂ ਕਿਹਾ ਕਿ ਐਸਜੀਪੀਸੀ ਹੁਣ ਸਿੱਟ ਦਾ ਸਹਿਯੋਗ ਕਰੇ? ਜਥੇਦਾਰ ਸਾਹਿਬਾਨ ਦੇ ਹੁਕਮਾਂ ਦਾ ਹਵਾਲਾ ਦੇ ਕੇ ਸ਼੍ਰੋਮਣੀ ਕਮੇਟੀ ਸਿੱਟ ਦੇ ਮੂਹਰਿਓਂ ਪੇਸ਼ ਹੋਣੋਂ, ਸਿੱਟ ਦੇ ਮੂਹਰੇ ਆਪਣੇ ਤੱਥ ਰੱਖਣੋਂ, ਦਸਤਾਵੇਜ਼ ਰੱਖਣੋਂ ਪਿਛਾਂਹ ਹਟ ਗਈ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਣੇ ਸਮੁੱਚੀ ਟੀਮ ਨੇ, ਇੱਥੋਂ ਤੱਕ ਕਿ ਉਹਨਾਂ ਦੇ ਅਧਿਕਾਰੀ ਅਮਲਾ ਫਾਲਾਂ ਨੇ, ਅਹੁਦੇਦਾਰਾਂ ਨੇ, ਮੈਂਬਰਾਂ ਨੇ ਇਹ ਸਪਸ਼ਟ ਕਹਿ ਦਿੱਤਾ ਸੀ ਕਿ ਸਾਨੂੰ ਤਾਂ ਜਥੇਦਾਰ ਸਾਹਿਬ ਦਾ ਫਰਮਾਨ ਹੈ ਕਿ ਐਸਜੀਪੀਸੀ ਸਿੱਟ ਦੇ ਨਾਲ ਕੋਈ ਤਾਲਮੇਲ ਨਹੀਂ ਕਰੇਗੀ, ਇਸ ਲਈ ਅਸੀਂ ਉਹਨਾਂ ਮੂਹਰੇ ਨਾ ਪੇਸ਼ ਹੋਣਾ, ਨਾ ਕੋਈ ਸਬੂਤ ਲੈ ਕੇ ਜਾਣੇ, ਨਾ ਤੱਥ ਰੱਖਣੇ, ਸਾਡਾ ਉਹਨਾਂ ਕੋਈ ਤਾਲੁਕਾਤ ਨਹੀਂ, ਜੋ ਕਾਰਵਾਈ ਕਰਨੀ ਹੈ ਕਰ ਲੈਣ। ਪਰ ਅੱਜ ਅਚਾਨਕ ਗਿਆਨੀ ਕੁਲਦੀਪ ਸਿੰਘ ਗੜਗੱਜ ਪੰਦਰਾਂ ਜਨਵਰੀ ਤੋਂ ਪਹਿਲਾਂ ਇਹ ਨਵਾਂ ਫਰਮਾਨ ਦੇਣਾ, ਨਵਾਂ ਹੁਕਮ ਦੇਣਾ ਕਿ ਬਈ ਐਸਜੀਪੀਸੀ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਸਿੱਟ ਦਾ ਸਹਿਯੋਗ ਕਰੇ। ਕਾਨੂੰਨੀ ਪ੍ਰਕਿਰਿਆ ਤੋਂ ਇਹ ਸਵਾਲ ਪਹਿਲਾਂ ਹੀ ਰਿਹਾ ਕਿ ਜੇ ਸੰਗਤ, ਕੌਮ, ਗੁਰੂ ਸਾਹਿਬ 'ਚ ਆਸਥਾ ਰੱਖਣ ਵਾਲੇ ਲੋਕ ਇਹ ਜਾਣਨਾ ਚਾਹੁੰਦੇ ਨੇ ਕਿ ਵੀ ਸਰੂਪ ਲਾਪਤਾ ਹੋਏ ਨੇ, ਸਰੂਪ ਗੋਲ ਹੋਏ ਨੇ, ਸਰੂਪ ਗਲਤ ਤਰੀਕੇ ਨਾਲ ਵੇਚੇ ਗਏ ਨੇ, ਉਹਨਾਂ ਦੀ ਭੇਟਾ ਗਲਤ ਤਰੀਕੇ ਨਾਲ ਲਈ ਗਈ ਹੈ, ਜਾਂ ਉਹ ਕਿਤੇ ਕੱਲ੍ਹ ਨੂੰ ਬੇਅਦਬੀ ਵਾਲਾ ਜਿਹੜਾ ਸਵਾਲ ਖੜਾ ਹੈ। ਸੋ ਇਹ ਸਾਰੇ ਸਵਾਲਾਂ ਦੇ ਜਵਾਬ ਕਹਿੰਦੇ ਤਾਂ ਮਿਲਣਗੇ ਜੇ ਕਾਨੂੰਨੀ ਪ੍ਰਕਿਰਿਆ ਤਹਿਤ ਜਾਂਚ ਹੋਊਗੀ ਕਿ ਇਹ ਜੇ ਦਰਬਾਰ ਸਾਹਿਬ ਦੇ ਖੇਤਰ 'ਚ ਕਿਸੇ ਦੀ ਜੇਬ ਵੀ ਕੱਟੀ ਜਾਵੇ ਤਾਂ ਵੀ ਉਹ ਕਹਿੰਦੇ ਥਾਣੇ ਕਚਹਿਰੀ ਦਾ ਮਾਮਲਾ ਬਣਦਾ, ਤੇ ਇਹ ਤਾਂ ਤਿੰਨ ਸੌ ਅਠਾਈ ਲਾਪਤਾ ਸਰੂਪਾਂ ਦਾ ਮਾਮਲਾ। ਸੋ ਇਸ ਲਈ ਉਸ ਸਮੇਂ ਜਦੋਂ ਇਹ ਗੱਲ ਹੋ ਰਹੀ ਸੀ ਤਾਂ ਜਥੇਦਾਰ ਸਾਹਿਬ ਦਾ ਔਰ ਐਸਜੀਪੀਸੀ ਦਾ ਸਟੈਂਡ ਵੱਖਰਾ ਸੀ, ਤੇ ਪਰ ਜਦੋਂ ਸਰਕਾਰ ਨੇ ਇਹਦੇ ਵਿੱਚ ਸਿੱਧੇ ਤਰੀਕੇ ਨਾਲ ਸ਼ਾਮਲ ਹੋਣ ਦਾ ਸਵਾਲ ਆਇਆ ਤਾਂ ਇਹ ਵੀ ਸਵਾਲ ਰਿਹਾ ਕਿ ਸਰਕਾਰ ਨੂੰ ਇਹ ਚੋਣਾਂ ਤੋਂ ਸਾਲ ਪਹਿਲਾਂ ਹੀ ਕਿਉਂ ਚੇਤੇ ਆਇਆ? ਮਾਮਲਾ ਤਾਂ ਬਹੁਤ ਪੁਰਾਣਾ ਤੁਰਿਆ ਆਉਂਦਾ, ਵੀਹ ਸੌ ਵੀਹ ਤੋਂ ਸਿੱਧੇ ਰੂਪ 'ਚ ਦੋ ਹਜ਼ਾਰ ਪੰਦਰਾਂ ਤੋਂ ਪੁਰਾਣਾ ਮਾਮਲਾ ਬੇਅਦਬੀਆਂ ਦਾ, ਵੀਹ ਸੌ ਵੀਹ ਦਾ ਇਹ ਮਾਮਲਾ ਹੈ, ਤੇ ਸਰਕਾਰ ਵੀਹ ਸੌ ਬਾਈ ਦੀ ਆਈ ਹੈ ਤੇ ਅੱਜ ਛੱਬੀ ਚੜ੍ਹ ਗਿਆ। ਇੰਨੀ ਦੇਰ ਪਹਿਲਾਂ ਸਰਕਾਰ ਨੂੰ ਇਹ ਕਿਉਂ ਨਹੀਂ ਚੇਤੇ ਆਇਆ ਤੇ ਬੇਅਦਬੀ ਵਾਲਾ ਮਾਮਲਾ ਅਜੇ ਵੀ ਚੇਤੇ ਕਿਉਂ ਨਹੀਂ ਆ ਰਿਹਾ? ਇਹਦੇ ਉੱਤੇ ਪੈਰਲਲ ਬਹਿਸ ਹੈ। ਕੁਝ ਧਿਰਾਂ ਜਿਹੜੀਆਂ ਸਰਕਾਰ ਵਾਲੇ ਪਾਸੇ ਖਲੋਤੀਆਂ ਨੇ ਉਹ ਕਹਿੰਦੀ ਜੀ ਚ ਕਰ ਰਹੀਆਂ, ਇਹਨੂੰ ਤਾਂ ਕਰਨ ਦਿਓ। ਕੁਝ ਧਿਰਾਂ ਜਿਹੜੀਆਂ ਕੌਮ ਵਾਲੇ ਪਾਸੇ ਖੜੀਆਂ ਨੇ ਉਹ ਕਹਿੰਦੀਆਂ ਦੇਖੋ ਜੀ ਇਹ ਤਾਂ ਚੋਣ ਰਾਜਨੀਤੀ ਹੋ ਰਹੀ ਹੈ, ਤਾਂ akalidal ਨੂੰ ਡਰਾਉਣ ਦਾ ਤਰੀਕਾ।
ਹੁਣ ਇਸ ਦੋਵਾਂ ਧਿਰਾਂ ਦੇ ਟਕਰਾਅ ਦੇ ਵਿੱਚ ਜਥੇਦਾਰ ਸਾਹਿਬਾਨ ਨੇ ਆਪਣਾ ਨੁਕਤਾ ਨਵਾਂ ਤਰੀਕੇ ਨਾਲ ਰੱਖਿਆ, ਆਪਣਾ ਫੈਸਲਾ ਨਵੇਂ ਤਰੀਕੇ ਨਾਲ ਰੱਖਿਆ ਕਿ ਇਹ ਸੰਗਤ ਦੇ ਵਿੱਚ ਟਕਰਾਅ ਨਾ ਆਵੇ, ਸੰਸਥਾਵਾਂ 'ਚ ਟਕਰਾਅ ਨਾ ਆਵੇ, ਉਸ ਨੂੰ ਧਿਆਨ 'ਚ ਰੱਖ ਕੇ ਫੈਸਲਾ ਲਿਆ ਗਿਆ। ਕੀ ਇਹ ਪੰਦਰਾਂ ਤਰੀਕ ਨੂੰ ਮਾਮਲਾ ਨਰਮ ਸੁਰ ਨਾਲ ਨਿਬੜ ਜਾਵੇ, ਸਰਕਾਰ ਵੀ ਕੋਈ ਅਜਿਹੀ, ਕਿਉਂਕਿ ਮੁੱਖ ਮੰਤਰੀ bhagwantmann ਇੱਕ ਤਰ੍ਹਾਂ ਨਾਲ ਜਿਵੇਂ ਕਹਿਣਾ ਤਾਂ ਨਿਮਰਤਾ ਭਰਪੂਰ ਸੀ, ਪਰ ਉਹ 'ਚ ਤਰੀਕਾਕਾਰ ਸੀ ਕਿ ਇੰਤਜ਼ਾਰ ਹੈ ਪੰਦਰਾਂ ਤਰੀਕ ਦਾ, ਆ ਰਿਹਾ ਸਬੂਤਾਂ ਸਣੇ। ਸੋ ਕਹਿੰਦੇ ਮੈਂ ਤਾਂ ਜੀ ਹਿਸਾਬ ਕਿਤਾਬ ਪੁੱਛਣ ਥੋੜ੍ਹਾ ਜਾਣਾ, ਮੈਂ ਤਾਂ ਹਿਸਾਬ ਕਿਤਾਬ ਦੇਣ ਚੱਲਿਆ। ਤੇ ਦੇਣ ਚੱਲਿਆ ਦਾ ਮਤਲਬ ਵੀ ਕੀ ਹੈ? ਕਿ ਉਹ ਐਸਜੀਪੀਸੀ ਦਾ ਹਿਸਾਬ ਲੈ ਕੇ ਜਾ ਰਹੇ ਨੇ। ਸੋ ਇਸ ਲਈ ਕੀ ਹੋਰ ਖਿਲਾਰਾ ਨਾ ਪਵੇ, ਉਸ ਤਰੀਕੇ ਨਾਲ ਸੈਟਲ ਕਰ ਲਿਆ ਗਿਆ ਮਸਲਾ, ਕਿ ਉਸ ਤਰੀਕੇ ਨਾਲ ਇਸ ਨੂੰ ਮਤਲਬ ਕੰਟਰੋਲ ਕਰ ਲਿਆ ਗਿਆ ਕਿ ਹੁਣ ਪਹਿਲੂ ਅੱਗੇ ਨਾ ਵਧੇ। ਕਿਉਂਕਿ ਗੌਰ ਕਰਨ ਵਾਲੀ ਗੱਲ ਹੈ, ਇੱਕ ਪਾਸੇ ਜਥੇਦਾਰ ਸਾਹਿਬਾਨ ਦਾ ਇਹ ਹੁਕਮ ਹੈ ਐਸਜੀਪੀਸੀ ਨੂੰ, ਦੂਸਰੇ ਪਾਸੇ ਕੁਝ ਤਰ੍ਹਾਂ ਕਹਿੰਦੇ ਕਿ ਕੱਲ੍ਹ ਤੱਕ ਤਾਂ akalidal ਬਾਦਲ ਵੀ ਇਹੀ ਕਹਿ ਰਿਹਾ ਸੀ, ਐਸਜੀਪੀਸੀ ਵੀ ਇਹੀ ਕਹਿ ਰਹੀ ਸੀ ਔਰ ਹਵਾਲਾ ਵੀ ਉਹ ਜਥੇਦਾਰ ਸਾਹਿਬ ਦਾ ਦਿੰਦੇ ਸੀ। ਪਰ ਹੁਣ ਐਸਜੀਪੀਸੀ ਕੀ ਕਹੂਗੀ, akalidal ਕੀ ਕਹੂਗਾ, ਜਥੇਦਾਰ ਸਾਹਿਬ ਤਾਂ ਆਪਣਾ ਨਵੇਂ ਨੁਕਤੇ ਤੇ ਆ ਗਏ। ਹੁਣ ਇਹ ਨਵਾਂ ਨੁਕਤਾ ਕੀ akalidal ਔਰ ਐਸਜੀਪੀਸੀ ਦੀ ਸਹਿਮਤੀ ਨਾਲ ਆਇਆ, ਉਹਨਾਂ ਨੂੰ ਭਰੋਸੇ 'ਚ ਲੈ ਕੇ ਆਇਆ, ਉਹਨਾਂ ਦੀ ਸਲਾਹ ਨਾਲ ਆਇਆ, ਜਾਂ ਇਹ ਖੁਦ ਜਥੇਦਾਰ ਸਾਹਿਬਾਨ ਦਾ ਆਪਣਾ ਫੈਸਲਾ ਹੈ? ਹੁਣ ਪਿਛਲੇ ਫੈਸਲੇ ਤਾਂ ਕਹਿੰਦੇ ਪੰਜ ਮੈਂਬਰਾਂ ਦੀ, ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗਾਂ 'ਚ ਹੁੰਦੇ ਰਹੇ ਨੇ। ਇਹ ਫੈਸਲਾ ਜਿਵੇਂ ਇਸ ਤਰ੍ਹਾਂ ਆਇਆ, ਕੀ ਇਹ ਫੈਸਲਾ ਮੰਨੀਏ, ਕੀ ਆਦੇਸ਼ ਮੰਨੀਏ, ਕੀ ਹੁਕਮ ਮੰਨੀਏ, ਕੀ ਸਲਾਹ ਮੰਨੀਏ? ਹੁਣ ਇਹਨੂੰ ਕਿਵੇਂ ਲੈਣਾ ਕਹਿੰਦੇ ਕੌਮ ਨੇ, ਇਹ ਵੀ ਚੁਣੌਤੀ ਖੜੀ ਹੈ। ਦੂਸਰੇ ਪਾਸੇ ਮੁੱਖ ਮੰਤਰੀ bhagwantmann ਕਹਿੰਦੇ ਜੀ ਐਸਆਈਟੀ ਦਾ ਮਕਸਦ ਲਾਪਤਾ ਸਰੂਪਾਂ ਦੀ ਭਾਲ ਕਰਨਾ ਹੀ ਹੈ, ਇਸ ਲਈ ਕਹਿੰਦੇ ਪਾਵਨ ਸਰੂਪਾਂ ਦੇ ਮਾਮਲੇ 'ਚ ਹਾਈ ਕੋਰਟ ਦੇ ਹੁਕਮਾਂ ਤੇ ਇਸ ਦਾ ਜਾਂਚ ਕਰ ਰਹੇ ਹਾਂ, ਅਸੀਂ ਕੋਈ ਦਖਲ ਅੰਦਾਜ਼ੀ ਨਹੀਂ ਕਰ ਰਹੇ। ਠੀਕ ਹੈ ਮੁੱਖ ਮੰਤਰੀ ਸਾਹਿਬ, ਅਦਾਲਤੀ ਪ੍ਰਕਿਰਿਆ ਤਾਂ ਲੰਮੇ ਸਮੇਂ ਤੋਂ ਤੁਰੀ ਆਉਂਦੀ ਹੈ, ਪਰ ਚੋਣਾਂ ਦੇ ਨੇੜੇ ਆ ਕੇ ਇਸ ਮੁੱਦੇ ਨੂੰ ਛੂਹਣਾ, ਇਹਦੇ ਪਿੱਛੇ ਰਾਜਨੀਤੀ ਵੀ ਕੰਮ ਕਰਦੀ ਦਿਖਦੀ ਹੈ, ਕਿਉਂਕਿ ਪੰਜਾਬ ਨੇ ਭੋਗਿਆ। ਇੱਥੇ ਧਰਮ ਦੇ ਨਾਂ ਤੇ, ਨਸ਼ੇ ਦੇ ਨਾਂ ਤੇ, ਬੇਅਦਬੀਆਂ ਦੇ ਨਾਂ ਤੇ, ਐ ਨਸ਼ਾ ਮੁਕਾਉਣ ਦੇ ਨਾਂ ਤੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਿਆ ਗਿਆ। akalidal ਵੀ ਪੰਥ ਦੇ ਨਾਂ ਤੇ ਖੇਡ ਖੇਡਦਾ ਰਿਹਾ, congress ਨੇ ਵੀ ਧਰਮ ਦਾ ਪੱਤਾ ਖੇਡਿਆ ਤੇ ਸਿਆਸਤ 'ਚ ਸੱਤਾ ਤੱਕ ਪਹੁੰਚੇ। ਤੁਸੀਂ ਵੀ ਲੋਕਾਂ ਨੂੰ ਬੇਅਦਬੀਆਂ 'ਚ ਇਨਸਾਫ ਦਿਵਾਉਣ ਦੀਆਂ ਗੱਲਾਂ ਕਰਦੇ ਰਹੇ, ਕੁੰਵਰ ਵਿਜੇ ਪ੍ਰਤਾਪ ਨੂੰ ਢਾਲ ਬਣਾਉਂਦੇ ਰਹੇ ਤੇ ਹੈਂ ਖੁਦ ਜਾ ਕੇ ਉਹਨਾਂ ਦੇ ਧਰਨਿਆਂ 'ਚ ਬੈਠਦੇ ਰਹੇ ਉੱਥੇ, ਹੈ ਨਾ। ਖੁਦ ਸਰਕਾਰ ਬਣਨ ਤੋਂ ਬਾਅਦ ਸਪੀਕਰ ਸਾਹਿਬ ਤਾਂ ਕਹਿੰਦੇ ਸੀ ਕਿ ਜੇ ਨਾ ਇਨਸਾਫ ਮਿਲਿਆ ਮੈਂ ਛੱਡ ਕੇ ਇੱਥੇ ਆ ਜਾਊਂਗਾ। ਸੋ ਇਸ ਲਈ ਰਾਜਨੀਤੀ ਬਰਾਬਰ ਹੋ ਰਹੀ ਹੈ। ਹੁਣ ਇਸ ਰਾਜਨੀਤੀ ਦੇ ਵਿੱਚ ਪੰਦਰਾਂ ਤਰੀਕ ਤੋਂ ਪਹਿਲਾਂ ਇਹ ਅਚਾਨਕ ਮੋੜਾ, ਇਹ ਇਕੱਲਾ ਹੀ ਮੋੜਾ ਨਹੀਂ, ਗੌਰ ਕਰਨ ਵਾਲੀ ਗੱਲ ਇਹ ਹੈ ਕਿ ਐਸਜੀਪੀਸੀ ਦੀ ਬੈਠਕ ਚਾਰ ਦਿਨ ਟਾਲ ਦਿੱਤੀ ਗਈ ਹੈ। ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੈਠਕ ਮਤਲਬ ਬਾਰਾਂ ਤਰੀਕ ਨੂੰ ਹੋਣੀ ਸੀ, ਹੁਣ ਉਹ ਸੋਲਾਂ ਨੂੰ ਹੋਣੀ ਹੈ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਦੀ ਬੈਠਕ ਸੀ ਤੇ ਪਰ ਲੰਘੇ ਕੱਲ ਫੈਸਲਾ ਕੀਤਾ ਗਿਆ ਕਿ ਬੈਠਕ ਹੁਣ ਬਾਰਾਂ ਜਨਵਰੀ ਦੀ ਬਜਾਏ ਸੋਲਾਂ ਜਨਵਰੀ ਨੂੰ ਹੋਏਗੀ। ਮਤਲਬ ਪੰਦਰਾਂ ਤਰੀਕ ਨੂੰ ਜਦੋਂ ਮੁੱਖ ਮੰਤਰੀ bhagwantmann ਜਥੇਦਾਰ ਸਾਹਿਬ ਦੇ ਸਾਹਮਣੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ 'ਚ ਪੇਸ਼ ਹੋ ਚੁੱਕੇ ਹੋਣਗੇ, ਉਹ ਆਪਣੀ ਦਲੀਲ ਰੱਖਦੇ, ਆਪਣਾ ਪੱਖ ਰੱਖਦੇ, ਆਪਣਾ ਸੁਝਾਅ ਰੱਖਦੇ ਆ, ਦਸਤਾਵੇਜ਼ ਰੱਖਦੇ ਆ, ਤੱਥ ਰੱਖਦੇ ਆ, ਸਬੂਤ ਰੱਖਦੇ ਆ, ਹੈ ਨਾ। ਇਹ ਸਾਰਾ ਕੁਝ ਬਾਚਣਾ ਚਾਹੁੰਦੀ ਹੈ ਸ਼੍ਰੋਮਣੀ ਕਮੇਟੀ। ਕੀ ਤਾਂ ਹੀ ਮੈਂ ਕਹਿ ਰਿਹਾ ਕਿ ਕੀ ਇਹ ਕੜੀ 'ਚ ਹੋ ਰਿਹਾ? ਪਹਿਲਾਂ ਜਥੇਦਾਰ ਸਾਹਿਬ ਨੇ ਆਪਣਾ ਤਰੀਕਾਕਾਰ ਬਦਲ ਲਿਆ, ਉਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਆਪਣੀ ਕਾਰਜਕਾਰਨੀ ਦੀ ਮੀਟਿੰਗ ਦਾ ਸਮਾਂ ਬਦਲ ਲਿਆ। ਕੀ ਇਹ ਦੋ ਪਹਿਲ ਕਦਮੀਆਂ ਮੁੱਖ ਮੰਤਰੀ ਨੂੰ ਰਾਹ ਦੇ ਰਹੀਆਂ ਨੇ ਕਿ ਮੁੱਖ ਮੰਤਰੀ ਸਾਹਿਬ ਅਸੀਂ ਰਾਹ ਛੱਡਦੇ ਹਾਂ, ਤੁਸੀਂ ਆਓ ਤੇ ਲੰਘ ਜਾਓ, ਇਹ ਤੋਂ ਵੱਧ ਕੇ ਕੁਛ ਨਹੀਂ, ਨਾ ਫਿਰ ਬਾਅਦ ਚੋਂ ਤੁਸੀਂ ਸਾਡੇ 'ਚ ਦਖਲ ਦਿਓ ਨਾ ਅਸੀਂ ਦਿਆਂਗੇ। ਕੀ ਇਹ ਸੈਟਲਮੈਂਟ ਦਾ ਤਰੀਕਾ? ਕੀ ਕੋਈ ਵਿਚਾਲੇ ਦੋਵਾਂ ਧਿਰਾਂ ਸਮਝੌਤਾ ਵੀ ਕਰਾ ਰਹੇ? ਕਿਉਂਕਿ ਮੰਨਿਆ ਜਾ ਰਿਹਾ ਕਿ ਇਸ ਟਕਰਾਅ ਦੇ ਵਿੱਚ aamadmiparty ਦਾ ਕੋਈ ਜਾਵੇ ਨਾ ਜਾਵੇ, akalidal ਲਈ ਨਵੀਆਂ ਮੁਸ਼ਕਲਾਂ ਖੜੀਆਂ ਹੋ ਰਹੀਆਂ ਨੇ। aamadmiparty ਚੋਣ ਪ੍ਰਕਿਰਿਆ 'ਚ ਕਿੰਨਾ ਕੁ ਤੋਂ ਖੱਟਦੀ ਹੈ, ਕਿੰਨਾ ਕੁ ਨਹੀਂ ਖੱਟਦੀ। ਜੇ ਉਹ ਸੱਚਮੁੱਚ ਇਨਸਾਫ ਦਿਵਾਉਣ 'ਚ ਕਾਮਯਾਬ ਰਹਿੰਦੀ ਆ ਤਾਂ ਲੋਕ ਮਨਾਂ 'ਚ ਆਪਣੀ ਥਾਂ ਬਣਾ ਸਕਦੀ ਹੈ, ਜੇ ਉਹਦੇ ਪਿੱਛੇ ਉਹ ਰਾਜਨੀਤਿਕ ਸ਼ਰਾਰਤ ਨਾਲ ਨਾ ਚੱਲੇ। ਤੇ ਜੇ ਉਹ ਇਹਦੇ ਵਿੱਚੋਂ ਰਾਜਨੀਤਿਕ ਢਾਲ ਭਾਲਦੀ ਹੈ, ਫਿਰ ਸੰਗਤ, ਵੋਟਰ ਬਹੁਤ ਸੁਚੇਤ ਨੇ, ਸਭ ਸਮਝਦੇ ਨੇ। ਪਰ ਕੀ akalidal ਨੂੰ ਇਹ ਲੱਗਣ ਲੱਗਿਆ ਕਿ ਇਸ ਮਸਲੇ ਤੇ aamadmiparty ਦਾ ਕੋਈ ਜਾਵੇ ਨਾ ਜਾਵੇ ਸਾਡਾ ਹੋਰ ਵੱਡਾ ਨੁਕਸਾਨ ਹੋ ਜੂ, ਸਾਡੀ ਜਿੱਦਾਂ ਹੀ ਚਰਚਾ ਚੱਲਦੀ ਹੈ ਸਾਡਾ ਕੋਈ ਫਿਰ ਮਸਲਾ ਸਾਹਮਣੇ ਆ ਜਾਂਦਾ, ਇਹਦੇ ਵਿੱਚ ਫਿਰ ਅਸੀਂ ਘਿਰਾਂਗੇ, ਅਸੀਂ ਬਦਨਾਮ ਹੋਵਾਂਗੇ। ਕੀ akalidal ਬਾਦਲ ਧਿਰ ਆਪਣਾ ਧਿਰ ਬਚਾਉਣ ਲਈ, ਆਪਣਾ ਪੱਖ ਬਚਾਉਣ ਲਈ, ਆਪਣਾ ਬਚਿਆ ਖੁਚਿਆ ਘਰ ਬਚਾਉਣ ਲਈ ਹੁਣ ਇਸ ਕੋਸ਼ਿਸ਼ ਹੈ ਕਿ ਮੁੱਖ ਮੰਤਰੀ ਨੂੰ ਰਾਹ ਦੇ ਦਿਓ, ਪੰਦਰਾਂ ਤੱਕ ਆਉਣ ਤੇ ਆ ਕੇ ਪੇਸ਼ ਹੋ ਕੇ ਚਲੇ ਜਾਣ, ਉਹ ਤੋਂ ਬਾਅਦ ਆਪਾਂ ਆਪਣੀ ਕਾਰਜਕਾਰਨੀ ਕਰ ਲਾਂਗੇ, ਜੇ ਜ਼ਿਆਦਾ ਟੱਕਰ ਵਾਲੀ ਗੱਲ ਹੋਊਗੀ ਫਿਰ ਕਾਰਜਕਾਰਨੀ ਕੋਈ ਨਵਾਂ ਮੋੜਾ ਲੈ ਲਾਂਗੇ, ਨਹੀਂ ਫਿਰ ਅਜੇ ਪਾਸਾ ਵੱਟੋ। ਕੀ ਇਸ ਲਈ ਬਾਰਾਂ ਤਰੀਕ ਵਾਲੀ ਬੈਠਕ ਤੋਂ ਵੀ ਪਾਸਾ ਵੱਟ ਲਿਆ ਗਿਆ ਤੇ ਜਥੇਦਾਰ ਸਾਹਿਬ ਦਾ ਨਵਾਂ ਫਰਮਾਨ ਵੀ ਆ ਗਿਆ। ਚਲੋ, ਇੱਕ ਪਾਸੇ akalidal ਬਾਦਲ ਧਿਰ ਦੇ ਉੱਤੇ ਸਭ ਦੀ ਨਜ਼ਰ ਹੈ, ਸ਼੍ਰੋਮਣੀ ਕਮੇਟੀ ਤੇ ਸਭ ਦੀ ਨਜ਼ਰ ਹੈ, ਜਥੇਦਾਰ ਸਾਹਿਬਾਨ ਤੇ ਸਭ ਦੀ ਨਜ਼ਰ ਹੈ ਔਰ ਮੁੱਖ ਮੰਤਰੀ bhagwantmann ਦੀ ਪੰਦਰਾਂ ਤਰੀਕ ਦੀ ਪੇਸ਼ੀ ਤੇ ਨਜ਼ਰ ਹੈ। ਉਹ ਤੋਂ ਪਹਿਲਾਂ ਚੌਦਾਂ ਤਰੀਕ ਦਾ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਚੌਦਾਂ ਤਰੀਕ ਨੂੰ ਮਾਘੀ ਮੇਲੇ ਤੇ ਕਾਨਫਰੰਸਾਂ ਵੀ ਹੋਣੀਆਂ, ਉੱਥੇ ਬਹੁਤ ਕੁਝ ਪੰਦਰਾਂ ਤਰੀਕ ਤੋਂ ਪਹਿਲਾਂ ਜੋ ਕੁਝ ਹੋਣਾ ਉਹਦੇ ਉੱਤੇ ਵੀ ਸਭ ਦੀਆਂ ਨਜ਼ਰਾਂ ਰਹਿਣਗੀਆਂ। ਪਰ ਪੁਨਰ ਸਰਜੀਤ akalidal ਬਾਰ-ਬਾਰ ਪੁੰਗਰਨ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਪੈਰ ਨਹੀਂ ਲੱਗ ਰਹੇ।
ਜਦੋਂ ਮੈਂਬਰਸ਼ਿਪ ਕੱਟਣ ਤੋਂ ਬਾਅਦ ਇਜਲਾਸ ਬੁਲਾ ਕੇ ਚੋਣ ਹੋਈ ਤਦ ਤੱਕ ਖੂਬ ਚਰਚਾ ਸੀ, ਪਰ ਚੋਣ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ ਟੀਮਾਂ ਬਣਾਉਣ 'ਚ ਹੀ ਬਹੁਤ ਟਾਈਮ ਲੱਗਿਆ। ਬੇਸ਼ੱਕ ਕਿਹਾ ਗਿਆ ਜੀ ਕਿ ਅਸੀਂ ਉਸ ਤਰੀਕੇ ਨਾਲ ਅੱਗੇ ਵਧਾਂਗੇ ਜੋ ਤਰੀਕਾ ਇੱਕ ਨਿਯਮਾਵਲੀ ਤਹਿਤ ਹੋਣਾ ਚਾਹੀਦਾ, ਜਿਹ 'ਚੋਂ akalidal ਬਾਦਲ ਧਿਰ ਬਹੁਤ ਦੂਰ ਚਲੀ ਗਈ ਹੈ। ਮਰਜ਼ੀ ਦੇ ਉਪ ਪ੍ਰਧਾਨ, ਮਰਜ਼ੀ ਦੇ ਜਨਰਲ ਸਕੱਤਰ, ਗਿਣਤੀ ਦਾ ਕੋਈ ਹਿਸਾਬ ਨਹੀਂ। ਅਸੀਂ ਪੂਰਾ ਤੈਅ ਪੈਮਾਨੇ 'ਚ ਜੋ ਹੋਣਾ ਚਾਹੀਦਾ ਖਾਕਾ ਉਹਦੇ ਹਿਸਾਬ ਨਾਲ ਕੰਮ ਕਰਾਂਗੇ। ਤੇ ਲੋਕਾਂ ਨੂੰ ਲੱਗਿਆ ਕਿ ਸਿਧਾਂਤ ਅਨੁਸਾਰ ਵੀ ਚੱਲਣਗੇ, ਪੰਜਾਬ ਅਨੁਸਾਰ ਵੀ ਚੱਲਣਗੇ। ਤੇ ਪਰ ਬਾਅਦ 'ਚੋਂ ਉਹੀ ਐਡਜਸਟਮੈਂਟਾਂ ਦਾ ਦੌਰ ਸ਼ੁਰੂ ਹੋਇਆ ਕਿ ਇਹਨੂੰ ਵੀ ਬਣਾ ਦਿਓ ਜੀ, ਇਹਨੂੰ ਥੱਲਿਓਂ ਉੱਪਰ ਲਿਆਓ ਜੀ, ਇਹ ਤਾਂ ਭੱਜ ਜੂਗਾ ਜੀ, ਆਹ ਇੱਕ ਚਲਾ ਗਿਆ ਜੀ, ਦੇਖ ਲਓ ਹੋਰ ਨਾ ਚਲੇ ਜਾਣ ਜੀ। ਫਿਰ ਕੀ ਕੋਰ ਕਮੇਟੀ, ਕੀ ਕਾਰਜਕਾਰਨੀ, ਕੀ ਪੀਏਸੀ, ਸਭ 'ਚ ਕਰ ਲਓ ਜੀ ਵਾਧਾ। ਮਤਲਬ ਜਿੱਥੇ ਕਹਿੰਦੇ ਸੀ ਕਿ ਜੀ ਆਹ ਨਹੀਂ ਲੈਣੇ ਜਿਹਨਾਂ 'ਚ ਜ਼ਿਆਦਾ ਦਾਗੀ ਆ ਜੀ, ਇਹਨਾਂ ਨੂੰ ਪਿੱਛੇ ਰੱਖੋ ਜੀ, ਚਿਹਰੇ ਮੋਹਰੇ ਨਵਿਆਂ ਨੂੰ ਬਣਾਓ ਜੀ, ਉੱਥੇ ਮੁੰਡਾ ਲੈ ਲਿਆ ਚੰਦੂਮਾਜਰਾ ਸਾਹਿਬ ਦਾ। ਹੁਣ ਚੰਦੂਮਾਜਰਾ ਸਾਹਿਬ ਵੀ ਬੈਠਣਗੇ ਵਿੱਚ ਤੇ ਆਹ ਹੋਰ ਮੈਂਬਰ ਵੀ ਲੈ ਲਓ ਜੀ, ਗਿਣਤੀ ਲੰਬੀ ਚੌੜੀ ਹੋ ਗਈ ਜੀ ਹੁਣ। ਸੋ ਇਸ ਲਈ ਇਹ ਐਡਜਸਟਮੈਂਟਾਂ ਕੀ ਪੁਨਰ ਸਰਜੀਤ ਨੂੰ ਉੱਠਣ ਦੇਣਗੀਆਂ ਜਾਂ ਨਹੀਂ, ਪੁਨਰ ਸਰਜੀਤ ਕਦੇ ਲੋਕ ਮੁੱਦਿਆਂ ਤੇ ਪੰਜਾਬ ਮੁੱਦਿਆਂ ਤੇ ਆਪ ਪਾਏਗਾ ਕਿ ਨਹੀਂ, ਉਹਨਾਂ ਦੇ ਲਈ ਵੀ ਨਵੀਂ ਚੁਣੌਤੀ ਖੜੀ ਆ। ਤੇ ਬਾਕੀ ਮਾਘੀ ਮੇਲੇ ਦੇ ਉੱਤੇ ਅੰਮ੍ਰਿਤਪਾਲ ਦੀ ਧਿਰ ਵੀ ਹੈ ਤੇ ਸ਼੍ਰੋਮਣੀ akalidal ਅੰਮ੍ਰਿਤਸਰ ਵੀ, aamadmiparty ਵੀ, akalidal ਬਾਦਲ ਵੀ, ਇੱਥੋਂ ਤੱਕ ਕਿ bjp ਵੀ ਆਪਣੀ ਸਟੇਜ ਲਾ ਕੇ ਵੀਹ ਸੌ ਸਤਾਈ ਦੀ ਤਿਆਰੀ 'ਚ ਹੈ। congress ਸ਼ਾਇਦ ਮਨਰੇਗਾ ਦੇ ਨਾਂ ਤੇ ਉਹਦੇ ਸੱਜੇ ਖੱਬੇ ਹੁੰਦੀ ਰਹੇ, ਪਰ ਇਹ ਸਾਰੀਆਂ ਪੰਥਕ ਧਿਰਾਂ ਜਿਹੜੀਆਂ ਖਾਸ ਕਰਕੇ ਪੰਥਕ ਮੁੱਦਿਆਂ ਤੇ ਰਾਜਨੀਤੀ ਲਈ ਸਾਹਮਣੇ ਆਈਆਂ ਨੇ, ਉਹਨਾਂ ਦਾ ਜੋ ਪਹਿਲੂ ਹੈ ਉਹ ਚੌਦਾਂ ਨੂੰ ਵੀ ਦੇਖਣ ਨੂੰ ਮਿਲੂਗਾ ਤੇ ਸੰਸਥਾਵਾਂ ਤੇ ਸਰਕਾਰ ਦੇ ਟਕਰਾਅ ਦਾ ਪਹਿਲੂ ਪੰਦਰਾਂ ਤਰੀਕ ਨੂੰ ਵੀ ਦੇਖਣ ਨੂੰ ਮਿਲੂਗਾ। ਕਿੱਧਰ ਨੂੰ ਮੋੜਾ ਕੱਟਦਾ ਉਹਦੇ ਉੱਪਰ ਨਜ਼ਰ ਰੱਖਾਂਗੇ। ਪੰਜਾਬ ਦੀ ਵਿਰੋਧੀ ਧਿਰ ਪੰਜਾਬ ਦੇ ਮੁੱਦਿਆਂ ਨੂੰ ਦਰਕਨਾਰ ਕਰਕੇ ਚਿਹਰਿਆਂ ਦੀ ਦੌੜ 'ਚ ਐਸੀ ਉਲਝੀ ਆ ਕਿ ਭੁਪੇਸ਼ ਬਘੇਲ ਜੀ ਨੂੰ ਹੁਣ ਆ ਕੇ ਕਹਿਣਾ ਪੈ ਰਿਹਾ ਕਿ ਬਈ ਨਹੀਂ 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 ਨਹੀਂ, ਚਿਹਰਾ ਕੋਈ ਮੁੱਦਾ ਨਹੀਂ, ਅਸੀਂ ਤਾਂ ਬਿਨਾਂ ਚਿਹਰੇ ਤੋਂ ਹੀ ਚੋਣ ਲੜ ਲਾਂਗੇ। ਵੈਸੇ congress ਦਾ ਲਗਭਗ ਕਲਚਰ ਰਿਹਾ ਹੈ ਪੰਜਾਬ ਦੇ ਹਵਾਲੇ ਨਾਲ ਤਾਂ ਖਾਸ ਕਰਕੇ ਤੁਸੀਂ ਨਜ਼ਰਸਾਨੀ ਕਰਕੇ ਦੇਖੋ ਕਿ ਇੱਥੇ ਚਿਹਰੇ ਦੇ ਨਾਂ ਤੇ congress ਲੜਦੀ ਰਹੀ ਆ। ਕੈਪਟਨ ਅਮਰਿੰਦਰ ਸਿੰਘ ਦਾ ਦੌਰ, ਉਹ ਤੋਂ ਪਹਿਲਾਂ ਬੇਅੰਤ ਸਿੰਘ ਵਾਲਾ ਸਮਾਂ, ਫਿਰ ਭੱਠਲ ਆਈ ਇੱਕ ਵਾਰ ਵਿੱਚ ਨੂੰ, ਪਰ ਤਾਂ ਵੀ ਕੈਪਟਨ ਅਮਰਿੰਦਰ ਸਿੰਘ ਦੂਸਰੀ ਵਾਰ ਚਿਹਰਾ ਬਣ ਕੇ ਆਏ। ਬੜਾ ਉਹ ਪ੍ਰਸ਼ਾਂਤ ਕਿਸ਼ੋਰ ਲਿਆਂਦਾ ਹੈ ਨਾ ਕਿ ਜੀ ਲਓ ਜੀ ਉਹਦੇ ਰਾਹੀਂ ਆਪਾਂ ਆ ਕਾਫੀ ਵਿਦ ਹੈ ਨਾ ਕਰਨ ਦੇ ਵਾਂਗ, ਮਤਲਬ ਹੈ ਨਾ ਕੈਪਟਨ ਨਾਲ ਚਾਹ ਦੀ ਪਿਆਲੀ ਜੀ, ਆ ਮੁਲਾਕਾਤ ਜੀ, ਬੜਾ ਕੁਛ ਚੱਲਿਆ। ਸੋ ਅਮਰਿੰਦਰ ਸਿੰਘ ਦੇ ਚਿਹਰੇ ਦੇ ਉੱਤੇ ਚੋਣ ਲੜੀ ਤੇ ਮੁੜ ਕੇ ਇੱਕ ਵਾਰ congress ਆਈ ਵੀ, ਪਰ ਉਹ ਤੋਂ ਬਾਅਦ ਐਸਾ ਪਲਟਾ ਹੋਇਆ ਕਿ ਤਿੰਨ ਮਹੀਨਿਆਂ ਲਈ ਜੀ ਚਰਨਜੀਤ ਚੰਨੀ ਨੂੰ ਮੌਕਾ ਮਿਲਿਆ। ਚੰਨੀ ਨੇ ਆਪਣੀ ਇਮੇਜ ਤਾਂ ਬਣਾਈ, ਪਰ aamadmiparty ਨੇ ਜਿਸ ਤਰ੍ਹਾਂ ਲੋਕਾਂ ਨੇ ਤੈਅ ਕੀਤਾ ਸੀ ਕਿ ਅਸੀਂ ਸਮੁੱਚੀਆਂ ਪੁਰਾਣੀਆਂ ਸਿਆਸੀ ਜਮਾਤਾਂ ਨੂੰ ਇੱਕ ਵਾਰ ਸਬਕ ਸਿਖਾਉਣਾ, ਉਹ 'ਚ aamadmiparty ਨੇ ਜਿੱਤ ਹਾਸਲ ਕਰ ਲਈ।
ਠੀਕ ਹੈ ਜੀ, ਪਰ ਉਸ ਸਮੇਂ ਵੀ congress ਚਿਹਰੇ ਨੂੰ ਤਾਂ ਅੱਗੇ ਕਰਕੇ ਤੁਰੀ ਸੀ। ਵੀਹ ਸੌ ਬਾਈ ਦੀ ਚੋਣ ਵੀ, ਜਿਹਨੂੰ ਹੁਣ ਭੁਪੇਸ਼ ਬਘੇਲ ਉਹਨਾਂ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਕਹਿੰਦੇ ਨਹੀਂ ਨਹੀਂ ਜੀ, ਸਾਡਾ ਚਿਹਰਾ ਤਾਂ rahulgandhi ਹੋਏਗਾ। ਹੁਣ ਸਵਾਲ ਆਇਆ ਕਿ ਕੀ ਤੁਸੀਂ ਵੀਹ ਸੌ ਸਤਾਈ ਦੀ ਵਿਧਾਨ ਸਭਾ ਪੰਜਾਬ ਦੀ ਚੋਣ ਐਸਸੀ ਭਾਈਚਾਰੇ ਚੋਂ ਚਿਹਰਾ ਬਣਾ ਕੇ ਲੜੋਗੇ ਕਿ ਕਿਸੇ ਹੋਰ ਨੂੰ ਚਿਹਰਾ ਬਣਾ ਕੇ ਲੜੋਗੇ? ਇਸ ਸਵਾਲ ਤੋਂ ਪਾਸਾ ਵੱਟਿਆ ਬਘੇਲ ਹੋਰਾਂ ਨੇ। ਕਹਿੰਦੇ ਕੋਈ ਚਿਹਰੇ ਦੀ ਲੜਾਈ ਨਹੀਂ, ਅਸੀਂ ਸਮੁੱਚਤਾ 'ਚ ਅੱਗੇ ਜਾਵਾਂਗੇ, ਅਸੀਂ ਇਕਜੁੱਟਤਾ 'ਚ ਅੱਗੇ ਜਾਵਾਂਗੇ। ਸਭ ਨੂੰ ਪਤਾ ਹੈ, ਪੰਜਾਬ 'ਚ ਜਵਾਕ ਜਵਾਕ ਬੱਚਾ ਬੱਚਾ ਜਾਣਦਾ ਕਿ congress ਦੀ ਕਿਹੋ ਜਿਹੀ ਇਕਜੁੱਟਤਾ। ਮਤਲਬ ਸੁਖਜਿੰਦਰ ਰੰਧਾਵਾ ਪਿਛਲੀ ਵਾਰ ਜਿਹੜੇ ਕਹਿੰਦੇ ਐਨ ਮੁੱਖ ਮੰਤਰੀ ਦੇ ਨੇੜੇ ਪਹੁੰਚ ਗਏ ਜੀ, ਐਲਾਨ ਹੋ ਗਿਆ ਸੀ ਉਹਨਾਂ ਦੇ ਫੋਨ ਦੇ ਉੱਤੇ, ਐ ਸੁਨੇਹੀਆ ਲੱਗ ਗਿਆ ਸੀ ਕਿ ਜੀ ਤੁਸੀਂ ਮੁੱਖ ਮੰਤਰੀ ਬਣਨ ਜਾ ਰਹੇ ਹੋ। ਇਹ ਤੋਂ ਪਹਿਲਾਂ ਕਿ ਸਹੁੰ ਚੁੱਕਣ ਦੀ ਵਾਰੀ ਆਉਂਦੀ, ਪਹਿਲਾਂ ਹੀ ਬਦਲ ਕੇ ਉਹਨਾਂ ਨੂੰ ਉਪ ਮੁੱਖ ਮੰਤਰੀ ਬਣਾ ਦਿੱਤਾ ਗਿਆ। ਉਹ ਝਟਕਾ, ਉਹ ਟੀਸ, ਉਹ ਦਰਦ ਕਿਤੇ ਅੰਦਰ ਪਿਆ ਜੇ ਉਹਨਾਂ ਦੇ। ਹਾਂ, ਪਰ ਉਹ ਇਸ ਵਾਰ ਲਗਾਤਾਰ ਹਰ ਸਟੇਜ ਤੋਂ ਕਹਿਣ ਲੱਗੇ ਨੇ ਜੀ ਸਾਡੇ 'ਚ ਮੁੱਖ ਮੰਤਰੀ ਚਿਹਰੇ ਦੀ ਕੋਈ ਲੜਾਈ ਨਹੀਂ, ਜਿਹਦੇ 'ਚ ਡੀਐਨਏ ਹੋਊਗਾ ਜੀ congress ਦਾ ਜੀ ਬਸ ਉਹ ਬਣ ਜਾਣਗੇ ਜੀ, ਉਹ ਲੜ ਲੈਣਗੇ ਜੀ, ਅਸੀਂ ਤਾਂ ਜੀ congress ਜਿਤਾਉਣ ਲਈ ਲੜਾਂਗੇ। ਸਭ ਨੂੰ ਪਤਾ ਕਿ ਇੱਥੇ ਇਹ ਵੀ ਹੁੰਦਾ ਰਿਹਾ ਕਿ ਸਰਕਾਰ ਤਾਂ ਆਪਣੀ ਆਈ ਖੜੀ ਆ, ਇਹਦੇ ਬੰਦੇ ਹਰਾ ਲਓ, ਇਹਦੇ ਐਮ ਐਲ ਏ ਘੱਟ ਲਿਆਓ, ਇਹਦੇ ਵੱਧ ਜਾਣ, ਇਹਦੇ ਉਹਦੇ ਚੱਕਰ 'ਚ ਸਰਕਾਰ ਰਹਿ ਗਈ ਸੀ। ਹੁਣ ਦੂਜੀ ਵਾਰ akalidal ਆ ਗਿਆ ਸੀ, ਸਭ ਨੂੰ ਚੇਤੇ ਹੋਣਾ, ਰੋਟੀ ਪੱਕੀ ਪਕਾਈ ਰਹਿ ਗਈ ਸੀ, ਟੈਂਟ ਕਿੱਧਰ ਲਾਉਣਾ, ਸਹੁੰ ਕਿੱਥੇ ਖੜ ਕੇ ਚੱਕਣੀ, ਉਹ ਸਾਰੀ ਸਕੀਮ ਬਣੀ ਬਣਾਈ ਰਹਿ ਗਈ ਸੀ। ਤੇ ਪਰ ਇਸ ਵਾਰ congress 'ਚ ਸੱਤ ਅੱਠ ਚਿਹਰੇ ਉੱਭਰ ਕੇ ਸਾਹਮਣੇ ਆਏ ਜਿਹੜੇ ਲਗਾਤਾਰ ਇਸ ਜਦੋਜਹਿਦ 'ਚ ਨੇ ਕਿ ਹੋਵੇ ਨਾ ਹੋਵੇ ਸਾਨੂੰ congress ਮੁੱਖ ਮੰਤਰੀ ਦਾ ਚਿਹਰਾ ਲਾਣੇ। ਚਰਨਜੀਤ ਸਿੰਘ ਚੰਨੀ ਆਪਣੇ ਤਰੀਕੇ ਕਾਰ ਨਾਲ ਅੱਗੇ ਵਧ ਰਹੇ ਨੇ, ਲੋਕਾਂ 'ਚ ਵਿਚਰਦੇ ਨੇ, ਲੋਕਾਂ ਤੱਕ ਪਹੁੰਚ ਅਪਰੋਚ ਕਰਦੇ ਨੇ, ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਰੀਲਾਂ ਚੱਲਦੀਆਂ ਨੇ, ਉਹਨਾਂ ਦੀਆਂ ਖਬਰਾਂ ਨੂੰ ਅਹਿਮੀਅਤ ਮਿਲਦੀ ਆ। ਤੇ ਚੰਨੀ ਹੋਰੀ ਆਪਣੇ ਤਰੀਕਾਕਾਰ ਨਾਲ ਲਗਾਤਾਰ ਕੰਮ ਕਰਦੇ, ਲੋਕਾਂ 'ਚ ਵਿਚਰਦੇ, ਲੋਕਾਂ 'ਚ ਥਾਂ ਬਣਾਉਂਦੇ ਨਜ਼ਰ ਆਉਂਦੇ ਨੇ ਕਿ ਲੈ ਵੀ ਗੱਲ ਬਣ ਜੂਗੀ। ਹੁਣ ਪਾਰਟੀ ਦੇ ਅੰਦਰ ਇਹ ਲੱਤਾਂ ਖਿੱਚਣ ਵਾਲੇ ਬਈ ਬਹੁਤ ਲੰਬੀ ਲਾਈਨ ਆ। ਉਹ ਕਹਿੰਦੇ ਇਕੱਲਾ ਚੰਨੀ ਕਿਵੇਂ ਅੱਗੇ ਲੰਘ ਜਾਵੇ, ਅਸੀਂ ਕਿੱਥੇ ਪਿੱਛੇ ਰਹਿ ਜਾਈਏ। ਫਿਰ rajawarring ਕਹਿੰਦਾ ਮੈਂ ਤਾਂ ਪ੍ਰਧਾਨ ਆ ਵੀ, ਪਿਛਲੀ ਵਾਰ ਤੋਂ ਪਿਛਲੀ ਵਾਰ ਪ੍ਰਧਾਨਾਂ ਦੇ ਦਾਅ ਲੱਗਦੇ ਰਹੇ ਨੇ, ਮੇਰਾ ਦਾਅ ਕਿਉਂ ਨਹੀਂ। ਵੈਸੇ ਕਹਿੰਦਾ ਮੈਂ ਮੁੱਖ ਮੰਤਰੀ ਨਹੀਂ ਬਣਨਾ, ਜਨਤਕ ਤੌਰ ਤੇ ਪੁੱਛੋ ਤਾਂ ਮੈਂ ਮੁੱਖ ਮੰਤਰੀ ਨਹੀਂ ਬਣਨਾ। ਮਤਲਬ ਉਹਦਾ ਮਤਲਬ ਇਹੀ ਹੁੰਦਾ ਕਿ ਮੇਰੇ ਕੰਨੀ ਵੀ ਦੇਖੋ, ਮੈਂ ਵੀ ਉਮੀਦਵਾਰ ਹਾਂ, ਮੈਂ ਵੀ ਦਾਅਵੇਦਾਰ ਹਾਂ। ਸੋ rajawarring, ਵੱਖਰੀ ਗੱਲ ਹੈ ਕਿ ਬਾਰਾਂ ਪੰਜਾ ਅੜਤਾਲੀ ਕਹਿਣਾ ਪੈ ਜਾਵੇ ਤੁਹਾਨੂੰ ਬਾਰਾਂ ਪੰਜਾ ਸੱਠ ਦੀ ਬਜਾਏ, ਹੈ ਨਾ, ਉਹ ਤੁਹਾਡੇ ਲਈ ਬਹੁਤ ਮੁਸ਼ਕਲ ਹੈ ਕਿ ਤੁਸੀਂ ਉਸ ਦੇ ਚੱਕਰ 'ਚ ਹੁਣ ਫਸੇ ਹੋ। ਜਾਂ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਦਾ ਵੀ ਇੱਕ ਬੋਲ ਕਿ ਪਤਾ ਨਹੀਂ ਮੁੱਖ ਮੰਤਰੀ ਹੈਂ ਯੁੱਧ ਨਸ਼ਿਆਂ ਵਾਲਾ, ਮਤਲਬ ਨਸ਼ੇ ਦੇ ਖਿਲਾਫ ਦੀ ਥਾਂ ਯੁੱਧ ਨਸ਼ੇ ਦੇ ਇੱਦਾਂ ਉਲਟ ਬੋਲ ਜਾਣਾ, ਉਹ ਵੀ ਉਹਨਾਂ ਦਾ ਖਾਸਾ ਚਰਚਾ ਚ ਆ ਰਿਹਾ। ਸੋ ਤੇ ਮੁੱਖ ਮੰਤਰੀ ਨੂੰ ਮੌਕਾ ਮਿਲ ਜਾਂਦਾ। ਫਿਰ bhagwantmann ਕਹਿੰਦੇ ਜੀ ਦੇਖ ਲਓ ਜੀ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਚੋਣਾਂ ਨੇੜੇ ਆਉਣ ਤੇ ਬੌਂਦਲ ਜਾਣਗੇ।
ਪਰ ਇਹ ਬੌਂਦਲਾਪਣ ਮੁੱਖ ਮੰਤਰੀ ਦਾ ਚਿਹਰਾ ਬਣ ਰਹੀ ਹੈ। ਸਵਾਲ ਇਹ ਹੈ ਕਿ ਕੀ congress ਨੇ ਪੰਜਾਬ 'ਚ ਆਪਣੇ ਹੱਕ ਦੀ ਜ਼ਮੀਨ ਤਿਆਰ ਕਰ ਲਈ ਹੈ, ਆਪਣੇ ਪੱਖ ਦੀ ਜ਼ਮੀਨ ਤਿਆਰ ਕਰ ਲਈ ਹੈ? ਕੀ ਲੋਕਾਂ ਨੂੰ ਤੁਸੀਂ ਦੱਸ ਦਿੱਤਾ ਕਿ ਤੁਸੀਂ ਕਿਹੜੇ ਮੁੱਦਿਆਂ ਤੇ ਆਓਗੇ, ਤੁਹਾਨੂੰ ਲੋਕ ਵੋਟ ਕਿਉਂ ਪਾਉਣ, ਤੁਸੀਂ ਪੰਜਾਬ ਦਾ ਕੀ ਸਵਾਰੋਗੇ? ਇੰਨੀ ਵਾਰ ਤੁਹਾਨੂੰ ਮੌਕਾ ਮਿਲਿਆ, ਕੀ ਸਵਾਰਿਆ? ਕੀ ਪੰਜਾਬ ਇਸ ਮਾਮਲੇ ਦੇ ਵਿੱਚ ਠੱਗਿਆ ਹੋਇਆ ਮਹਿਸੂਸ ਕਰ ਰਿਹਾ ਕਿ ਅਸੀਂ ਜਿਹਨੂੰ ਵੀ ਪੰਜਾਬ ਦੀ ਗੱਦੀ ਤੇ ਬਿਠਾਇਆ ਉਹ ਸਾਡਾ ਬਣਿਆ ਹੀ ਨਹੀਂ? ਆਹ ਬਦਲਾਅ ਵਾਲੇ ਹੋਰ ਬਦਲ ਗਏ, ਪੁਰਾਣਿਆਂ ਦਾ ਜੋ ਕੀਤਾ ਸੋ ਕੀਤਾ। ਉਹਦੇ ਵਿੱਚੋਂ ਹੀ ਫਿਰ ਜੇ rajawarring ਵੀ ਚਿਹਰਾ, ਜੇ ਚੰਨੀ ਵੀ ਚਿਹਰਾ, ਜੇ partapbajwa ਵੀ ਚਿਹਰਾ, ਤੇ ਫਿਰ ਪ੍ਰਗਟ ਸਿੰਘ ਕਿਉਂ ਪਿੱਛੇ ਰਹਿਣ ਬਈ? ਫਿਰ ਰਾਣਾ ਗੁਰਜੀਤ ਹੋਰੀ ਹੈਂ ਉਹ ਕਿਉਂ ਪਿੱਛੇ ਰਹਿਣ ਬਈ? ਸੁਖਪਾਲ ਖਹਿਰਾ ਕਹਿੰਦਾ ਮੇਰੇ ਕੰਨੀ ਵੀ ਨਜ਼ਰਸਾਨੀ ਕਰ ਲਓ, ਹੈ ਨਾ। ਇਹ ਇਸੇ ਤਰ੍ਹਾਂ ਮਤਲਬ ਕਿ ਕੋਈ ਪਿਛਲੇ ਲੀਡਰਾਂ ਨੂੰ ਵਾਪਸ ਲਿਆਉਣ ਦੀਆਂ ਗੱਲਾਂ ਤੁਰਦੀਆਂ, ਕਦੇ ਕੈਪਟਨ ਦੇ ਅਰਥ ਲਾਏ ਜਾਂਦੇ ਨੇ ਕਿ ਕੈਪਟਨ ਜਿਹੋ ਜਿਹੀ ਬੋਲੀ ਬੋਲ ਰਹੇ ਨੇ ਵਾਪਸ ਆ ਕੇ ਚਿਹਰਾ ਤਾਂ ਨਹੀਂ ਬਣਨਾ ਚਾਹੁੰਦੇ। ਕੋਈ ਕਹਿੰਦਾ ਜਾਖੜ ਦੇ ਉੱਤੇ ਦਾਲ ਨਹੀਂ ਗਲਦੀ, ਵਾਪਸ ਤਾਂ ਨਹੀਂ ਆਉਣਾ ਚਾਹੁੰਦੇ। ਕਹਿੰਦੇ ਨਹੀਂ ਜੇ ਹਿੰਦੂ ਚਿਹਰੇ ਦੀ ਗੱਲ ਹੋਊਗੀ ਤਾਂ ਰਾਣਾ ਕੇਪੀ ਹੈਗੇ ਨੇ ਜੀ, ਹੈਂ ਉਹਨਾਂ ਕਹਿੰਦੇ ਕਹਿੰਦੇ ਨਾ ਨਾ ਵਿਜੇਂਦਰ ਹੈਂ ਵਿਜੇਂਦਰ ਸਿੰਗਲਾ ਵੀ ਦੌੜ 'ਚ ਹੈਗਾ ਜੀ। ਕਈ ਚੱਲਾਂ ਚੱਲੀ ਜਾਂਦੀਆਂ ਨੇ। ਸੋ ਇਹ ਸਾਰੀ ਸਥਿਤੀ 'ਚ ਨਵਜੋਤ ਸਿੱਧੂ ਦਾ ਜੇ ਕਹਿੰਦੇ ਜੀ ਫੈਸਲਾ ਹੋਣਾ, ਉਹ ਤਾਂ ਘਰ ਵਾਲੀ ਦੀ ਮੈਂਬਰਸ਼ਿਪ ਰੱਦ ਹੋਈ ਹੈ, ਨਵਜੋਤ ਸਿੰਘ ਸਿੱਧੂ ਦੀ ਥੋੜ੍ਹਾ ਹੋਈ ਹੈ। ਸੋ ਸਾਰੇ ਇਸ ਪਹਿਲੂ ਤੋਂ ਵੀ ਦੇਖਦੇ ਨੇ ਕਿਤੇ ਉਹ ਤਾਂ ਨਹੀਂ। ਸੋ ਇਹ ਚਿਹਰਿਆਂ 'ਚ ਉਲਝੀ congress ਦੇ ਅੰਦਰੋਂ ਚਿਹਰੇ ਦੇ ਮੁੱਦੇ ਨੂੰ ਖਤਮ ਕਰਨ ਦੇ ਲਈ ਭੂਪੇਸ਼ ਬਘੇਲ ਨੂੰ ਇਹ ਕਹਿਣਾ ਪੈਂਦਾ ਕਿ ਕੋਈ ਚਿਹਰਾ ਨਹੀਂ ਜੀ, ਅਸੀਂ ਤਾਂ ਇੱਕ ਸੁਰਤਾ ਨਾਲ ਇਕਜੁੱਟਤਾ ਨਾਲ ਲੜਾਂਗੇ। ਭਰਾਵਾ ਤੁਸੀਂ ਧਰਨੇ ਮੁਜ਼ਾਹਰੇ ਪ੍ਰਦਰਸ਼ਨ ਕਰ ਰਹੇ ਹੋ ਮਨਰੇਗਾ ਦੇ ਨਾਂ ਤੇ, ਉਹਦੇ ਉੱਪਰ ਇੱਕ ਡੇਢ ਮਿੰਟ ਤੋਂ ਜ਼ਿਆਦਾ ਤੁਹਾਡੇ ਤੋਂ ਬੋਲ ਨਹੀਂ ਹੁੰਦਾ। ਮਨਰੇਗਾ ਵਾਲਾ ਮਸਲਾ ਕਿੱਡਾ ਵੱਡਾ ਖੜਾ ਹੈ, ਸੂਬਿਆਂ ਦੇ ਹੱਕ ਕਿਵੇਂ ਮਰਨੇ ਨੇ, ਸੂਬਿਆਂ ਦੀ ਆਰਥਿਕਤਾ ਤੌਰ ਤੇ ਕੀ ਨੁਕਸਾਨ ਹੋਣਾ ਹੈ, ਕਿਰਤੀ ਮਜ਼ਦੂਰ ਦਾ ਕੀ ਨੁਕਸਾਨ ਹੋਣਾ ਹੈ, ਹੈ ਨਾ, ਪਿੰਡਾਂ ਦੇ ਵਿਕਾਸ ਦਾ ਕੀ ਨੁਕਸਾਨ ਹੋਣਾ, ਇਸ ਪਹਿਲੂ ਤੇ ਤੁਹਾਨੂੰ ਸਮਝ ਨਹੀਂ ਆਉਂਦੀ। ਤੁਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਉਹ ਨਵੀਂ ਯੋਜਨਾ ਲਿਆਂਦੀ ਮਨਰੇਗਾ ਮਾਰ ਕੇ, ਤੁਸੀਂ ਉਸ ਦੇ ਵਿੱਚ ਕਮਜ਼ੋਰੀਆਂ ਨੂੰ ਉਜਾਗਰ ਹੀ ਨਹੀਂ ਕਰ ਪਾ ਰਹੇ, ਤੁਸੀਂ ਤਿਆਰੀ ਨਾਲ ਬੋਲ ਹੀ ਨਹੀਂ ਪਾ ਰਹੇ। ਤੁਹਾਡਾ ਏਜੰਡਾ ਤਾਂ ਚਿਹਰਾ ਬਣਨਾ ਜਨਾਬ, ਪੰਜਾਬ ਦੇ ਮੁੱਦਿਆਂ ਨੂੰ ਐਡਰੈਸ ਕਰਨਾ ਥੋੜਾ। ਸੋ ਫਿਰ ਇਹਦਾ ਨੁਕਸਾਨ ਅਸੀਂ ਭੋਗ ਰਹੇ ਹਾਂ। ਚਲੋ ਗੱਲ ਥੋੜ੍ਹੀ ਜਿਹੀ ਆਪਾਂ ਹਰਚਰਨ ਭੁੱਲਰ ਸਾਹਿਬ ਦੀ ਕਰ ਲਈ ਹੈ। ਹਰਚਰਨ ਭੁੱਲਰ ਹੋਣੀ ਦੋ ਮਾਮਲਿਆਂ 'ਚ ਘਿਰੇ ਸੀ ਸੀਬੀਆਈ ਦੇ। ਇੱਕ ਮਾਮਲਾ ਸੀ ਰਿਸ਼ਵਤਖੋਰੀ ਦਾ, ਦੂਆ ਮਾਮਲਾ ਸੀ ਆਮਦਨ ਤੋਂ ਵੱਧ ਜਾਇਦਾਦ ਦਾ। ਰਿਸ਼ਵਤਖੋਰੀ ਦੇ ਮਾਮਲੇ 'ਚ ਚਾਰਜ ਸ਼ੀਟ ਪੇਸ਼ ਹੋ ਗਈ, ਜ਼ਮਾਨਤ ਲਈ ਉੱਪਰਲੀ ਅਦਾਲਤ ਤੱਕ ਗਏ, ਬਰੰਗ ਮੋੜ ਤੇ ਹੇਠਲੀ ਅਦਾਲਤ ਸੀਬੀਆਈ 'ਚ ਅਰਜ਼ੀ ਲਾਈ, ਹਾਂ ਉੱਥੋਂ ਅਰਜ਼ੀ ਖਾਰਜ ਹੋ ਗਈ, ਫਿਲਹਾਲ ਕੋਈ ਉਮੀਦ ਨਹੀਂ। ਪਰ ਜਦ ਇਹ ਖਬਰ ਆਈ ਕਿ ਨਹੀਂ ਦੂਏ ਮਾਮਲੇ 'ਚ ਜ਼ਮਾਨਤ ਮਿਲ ਗਈ, ਹੁਣ ਦੂਆ ਮਾਮਲਾ ਆਮਦਨ ਤੋਂ ਵੱਧ ਬਈ ਅਗਲੇ ਨੇ ਅਜੇ ਤੱਕ ਚਾਰਜ ਸ਼ੀਟ ਨਹੀਂ ਦਾਖਲ ਕੀਤੀ। ਹੁਣ ਇਹ ਤਾਂ ਸਵਾਲ ਉੱਠਣਾ ਹੀ ਸੀ ਕਿ ਸੀਬੀਆਈ ਕਿਉਂ ਮੱਠੀ ਪੈ ਗਈ, ਪਹਿਲਾਂ ਤਾਂ ਈਡੀ ਵੀ ਆ ਰਹੀ ਸੀ, ਈਡੀ ਕਿਉਂ ਮੱਠੀ ਪੈ ਗਈ। ਪਰ ਇੱਕ ਪਟੀਸ਼ਨ ਹਰਚਰਨ ਭੁੱਲਰ ਉਹਨਾਂ ਨੇ ਹਾਈ ਕੋਰਟ ਪਾਈ ਵੀ ਸੀ ਕਿ ਸੀਬੀਆਈ ਦਾ ਤਾਂ ਕੇਸ ਹੀ ਗਲਤ ਹੈ, ਇਹ ਮੈਨੂੰ ਕਿਵੇਂ ਫੜ ਸਕਦੇ ਆ ਜੀ। ਚੰਡੀਗੜ੍ਹ ਵੀ ਪੰਜਾਬ ਦੀ ਰਾਜਧਾਨੀ ਹੈ ਜੀ, ਪੰਜਾਬ ਸਰਕਾਰ ਨੂੰ ਤਾਂ ਪੁੱਛਿਆ ਨਹੀਂ ਜੀ ਇਹਨਾਂ ਨੇ। ਉਹ ਕਹਿੰਦੇ ਜੀ ਸਾਨੂੰ ਤਾਂ ਸਾਰਾ ਅਧਿਕਾਰ। ਹੁਣ ਬਈ ਈਡੀ ਨਾਲ ਆਡਾ ਮਮਤਾ ਬੈਨਰਜੀ ਵਾਂਗ bhagwantmann ਤਾਂ ਲੈਣ ਤੋਰਿਆ।
ਤੇ ਵੈਸੇ ਤਾਂ ਵਿਜੀਲੈਂਸ ਜਾਂਚ ਕਰਨ ਨੂੰ ਫਿਰਦੀ ਸੀ ਹਰਚਰਨ ਭੁੱਲਰ ਦੇ ਮਾਮਲੇ 'ਚ, ਹੋਰ ਅਫਸਰਾਂ ਦੀ ਕਰ ਲਵੇ ਜਾਂਚ, ਪੰਜਾਬ 'ਚ ਸਾਰੇ ਇਮਾਨਦਾਰ ਤਾਂ ਹੈ ਨਹੀਂਗੇ। ਪਰ ਹਰਚਰਨ ਭੁੱਲਰ ਹਾਈ ਕੋਰਟ ਗਏ ਸੀ ਸੀਬੀਆਈ ਦੀ ਮਤਲਬ ਇਸ ਸ਼ਿਕਾਇਤ ਨੂੰ ਇਹ ਰੱਦ ਕਰਾਉਣ, ਐਫ ਆਈ ਆਰ ਨੂੰ ਇਹ ਰੱਦ ਕਰਾਉਣ ਕਿ ਪ੍ਰਕਿਰਿਆ ਹੀ ਗਲਤ ਹੈ, ਇਹ ਕੇਸ ਹੀ ਖਾਰਜ ਹੋਣਾ ਚਾਹੀਦਾ। ਪਰ ਜੀ ਉੱਥੋਂ ਪਟੀਸ਼ਨ ਆਪਣੀ ਵਾਪਸ ਲੈ ਲਈ। ਹੁਣ ਪਟੀਸ਼ਨ ਵਾਪਸ ਲੈਣ ਦਾ ਮਤਲਬ ਕੀ ਹਰਚਰਨ ਭੁੱਲਰ ਦੇ ਵਕੀਲਾਂ ਨੂੰ ਸਮਝ ਆ ਗਿਆ ਕਿ ਵੀ ਇੱਥੋਂ ਕੁਝ ਖੱਟਿਆ ਨਹੀਂ ਜਾਣਾ? ਵੈਸੇ ਝਾੜਾਂ ਤਾਂ ਮਾਨਯੋਗ ਅਦਾਲਤ ਤੋਂ ਪੰਜਾਬ ਸਰਕਾਰ ਨੂੰ ਕਹਿੰਦੇ ਹੋ, ਮਾਨਕ ਗੋਇਲ ਹੋਰਾਂ ਦੇ ਮਿੰਟੂ ਗੁਰਸਰੀ ਵਾਲੇ ਮਾਮਲਿਆਂ 'ਚ ਵੀ ਪੈ ਗਈਆਂ ਕਿ ਵੀ ਤੁਸੀਂ ਆਹ ਕੀ ਕਰੀ ਜਾਂਦੇ, ਲੋਕਾਂ ਦੀ ਆਜ਼ਾਦੀ ਦਾ ਸਵਾਲ ਪੁੱਛਣ ਦੀ ਆਜ਼ਾਦੀ ਦਾ ਹੱਕ ਤੁਸੀਂ ਕਿਵੇਂ ਖੋਲੋਗੇ? ਕਹਿੰਦੇ ਕਿ ਮਾਨਯੋਗ ਹਾਈ ਕੋਰਟ ਨੇ ਵੀ ਪੁੱਛਿਆ ਪੰਜਾਬ ਸਰਕਾਰ ਦੇ ਵਕੀਲਾਂ ਨੂੰ ਕਿ ਭਾਈ ਇਹ ਕਿਹੜਾ ਤਰੀਕਾਕਾਰ ਹੈ, ਪੁਲਿਸ ਰਾਜ ਥੋੜ੍ਹਾ ਪੰਜਾਬ 'ਚ। ਸੋ ਇਸ ਮਸਲੇ ਤੇ ਕਹਿੰਦੇ ਕੋਈ ਤਰਕ ਨਹੀਂ ਸੀ, ਕੋਈ ਜਵਾਬ ਨਹੀਂ ਸੀ। ਘਿਰੇ ਉਸ ਮਸਲੇ ਤੇ ਵੀ ਹੈਗੇ ਨੇ, ਘਿਰੇ ਹਰਚਰਨ ਭੁੱਲਰ ਵਾਲੇ ਮਸਲੇ ਤੇ ਵੀ ਹੈਗੇ ਨੇ, ਪਰ ਹਰਚਰਨ ਭੁੱਲਰ ਨੇ ਆਪਣੀ ਇਹ ਪਟੀਸ਼ਨ ਵਾਪਸ ਲੈ ਕੇ ਕਿ ਹੁਣ ਸਿਰਫ ਰੱਬ ਆਸਰੇ ਛੱਡ ਦਿੱਤੀ ਹੈ ਕਾਰਵਾਈ ਜਾਂ ਪਹੁੰਚ ਅਪਰੋਚ ਨਾਲ ਕੁਝ ਟੈਕਲ ਕਰਨ ਦੀਆਂ ਕੋਸ਼ਿਸ਼ਾਂ ਨੇ ਅਜੇ ਵੀ, ਪਰ ਇੱਕ ਕੇਸ ਹੀ ਅੱਗੇ ਵਧ ਰਿਹਾ, ਬਾਕੀ ਕੇਸਾਂ 'ਚ ਸਾਰੀ ਠੰਡ ਮੱਠ ਵਰਤ ਗਈ ਹੈ। ਨਿਊਜ਼ੀਲੈਂਡ ਦੇ ਵਿੱਚ ਇੱਕ ਵਾਰ ਫੇਰ ਨਗਰ ਕੀਰਤਨ ਨੂੰ ਰੋਕਣ ਦੀ ਕੋਸ਼ਿਸ਼ ਹੋਈ। ਨਿਊਜ਼ੀਲੈਂਡ 'ਚ ਦੂਜੀ ਵਾਰ ਹੈ ਜਦੋਂ ਨਗਰ ਕੀਰਤਨ ਦੇ ਵਿਰੋਧ ਦੇ ਲਈ ਸਥਾਨਕ ਇੱਕ ਡੈਸਟੀਨੀ ਚਰਚ ਨਾਲ ਜੁੜੇ ਲੋਕ ਉਤਰਦੇ ਨੇ, ਉਹ ਇੱਕ ਖਾਸ ਵਰਗ ਨੂੰ ਰੀਪ੍ਰਜੈਂਟ ਕਰਦੇ ਨੇ, ਦਮ ਭਰਦੇ ਨੇ ਕਿ ਜੀ ਕਿ ਇਹ ਜਿਹੜੇ ਬਾਹਰਲੇ ਮੁਲਕਾਂ ਤੋਂ ਹੋਰ ਧਰਮਾਂ ਦੇ ਲੋਕ ਆਏ ਨੇ ਉਹ ਜੀ ਸਾਡਾ ਸੱਭਿਆਚਾਰ ਵਿਗਾੜ ਰਹੇ ਨੇ, ਹੈ ਨਾ ਜੀ, ਸਾਡੀਆਂ ਸੜਕਾਂ ਸਾਡੀਆਂ ਗਲੀਆਂ ਸਾਡੀਆਂ ਨੇ ਜੀ, ਇਸ ਲਈ ਅਸੀਂ ਨਗਰ ਕੀਰਤਨ ਨਹੀਂ ਨਿਕਲਣ ਦਿਆਂਗੇ। ਜਦੋਂ ਕਿ ਨਿਊਜ਼ੀਲੈਂਡ ਦੇ ਬਹੁਗਿਣਤੀ ਲੋਕ ਇਸ ਗੱਲ ਤੋਂ ਵਾਕਫ ਨੇ ਕਿ ਸਿੱਖ ਸੰਸਥਾਵਾਂ, ਸਿੱਖ ਗੁਰੂ ਘਰ, ਹੈ ਨਾ, ਸਿੱਖ ਸੰਗਠਨ, ਸਿੱਖ ਭਾਈਚਾਰਾ ਕਿਸੇ ਵੀ ਮੁਸ਼ਕਲ ਸਮੇਂ ਸਾਡੇ ਨਿਊਜ਼ੀਲੈਂਡ ਦੇ ਮੁਲਕ ਦੇ ਵਿੱਚ ਰਹਿੰਦਿਆਂ ਸਾਡੇ ਲੋਕਾਂ ਲਈ ਖੜ੍ਹਦਾ ਹੈ, ਉਹਨਾਂ ਦੀ ਸੇਵਾ ਭਾਵਨਾ, ਲੰਗਰ ਪ੍ਰਕਿਰਿਆ ਤੋਂ ਪ੍ਰਭਾਵਿਤ ਨੇ। ਪਰ ਇੱਕ ਉਚੇਚ ਤੌਰ ਦੇ ਉੱਤੇ ਜਿਹੜੇ ਲੋਕ ਡੈਸਟੀਨੀ ਚਰਚ ਨਾਲ ਜੁੜੇ ਨੇ ਉਹ ਉਤਰਦੇ ਨੇ, ਇਹ ਭਾਰਤ ਨਹੀਂ ਜੀ, ਇਹ ਨਿਊਜ਼ੀਲੈਂਡ ਹੈ, ਹੈ ਨਾ, ਉਹ ਹਾਕਾ ਡਾਂਸ ਕਰਕੇ ਉਹਦਾ ਵਿਰੋਧ ਪ੍ਰਗਟਾਉਂਦੇ ਨੇ। ਬੇਸ਼ੱਕ ਪਿਛਲੀ ਵਾਰ ਨਗਰ ਕੀਰਤਨ ਰੋਕਣ ਦੀ ਕੋਸ਼ਿਸ਼, ਇਸ ਵਾਰ ਸੜਕਾਂ ਦੇ ਇਰਦ ਗਿਰਦ ਖੜ੍ਹ ਕੇ ਉਹਨਾਂ ਨੇ ਆਪਣਾ ਰੋਸਾ ਜ਼ਾਹਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਸ ਨੂੰ ਲੈ ਕੇ ਇੱਕ ਫਿਕਰ ਵੀ ਵਧਿਆ, ਇੱਕ ਚਿੰਤਾ ਵੀ ਵਧੀ ਹੈ ਤੇ ਇੱਕ ਟਕਰਾਅ ਦਾ ਡਰ ਵੀ ਪੈਦਾ ਹੋਇਆ। ਇਹਦੇ ਵਿੱਚੋਂ ਫਿਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਬਕਾਇਦਾ ਤੌਰ ਤੇ ਇਹ ਕਿਹਾ ਕਿ ਵਾਰ-ਵਾਰ ਜੇ ਇੱਕ ਪ੍ਰਕਿਰਿਆ ਹੋ ਰਹੀ ਹੈ ਤੇ ਮੰਦਭਾਗੀ ਹੈ। ਭਾਰਤ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਸਾਡੀ ਨੂੰ, ਸਾਡੇ ਵਿਦੇਸ਼ ਮੰਤਰੀ ਨੂੰ ਬਕਾਇਦਾ ਤੌਰ ਤੇ ਇਸ ਸੰਬੰਧ ਦੇ ਵਿੱਚ ਨਿਊਜ਼ੀਲੈਂਡ ਨਾਲ ਗੱਲ ਕਰਨੀ ਚਾਹੀਦੀ ਹੈ। ਉੱਥੋਂ ਦੇ ਹਮ ਰੁਤਬਾ ਆਪਣੇ ਅਹੁਦੇਦਾਰਾਂ ਨਾਲ, ਮੰਤਰੀਆਂ ਨਾਲ ਤਾਲਮੇਲ ਕਰਨਾ ਚਾਹੀਦਾ ਤਾਂ ਕਿ ਭਾਈਚਾਰਕ ਤੌਰ ਤੇ ਵੀ, ਕਿਉਂਕਿ ਜਦੋਂ ਅਜਿਹਾ ਕੋਈ ਪ੍ਰਦਰਸ਼ਨ ਹੁੰਦਾ ਉਹਦੇ ਵਿੱਚੋਂ ਕਈ ਸ਼ਰਾਰਤੀ ਲੋਕਾਂ ਨੂੰ ਮੌਕਾ ਮਿਲ ਜਾਂਦਾ, ਫਿਰ ਉਹ ਕੱਲੇ ਦੁਵੱਲੇ ਦੇਖ ਕੇ ਕਿਸੇ ਤੇ ਅਟੈਕ ਕਰਨ, ਕੋਈ ਨਸਲੀ ਹਮਲਾ ਹੋਵੇ, ਉਹ ਭਾਰਤੀ ਤੇ ਹੋਵੇ, ਹੈ ਨਾ, ਉਹ ਕਿਸੇ ਹਿੰਦੂ ਸਿੱਖ ਤੇ ਹੋਵੇ, ਜੋ ਜੇਕਰ ਅਜਿਹਾ ਹੁੰਦਾ ਫਿਰ ਉਹ ਨਵਾਂ ਇੱਕ ਸਵਾਲ ਖੜ੍ਹਾ ਹੁੰਦਾ। ਇਹਨਾਂ ਸਾਰੀਆਂ ਚੁਣੌਤੀਆਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਹੁਣ ਭਾਰਤ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਨਿਊਜ਼ੀਲੈਂਡ ਦੀ ਸਰਕਾਰ ਨਾਲ ਇਸ ਪਹਿਲੂ ਤੇ ਰਾਬਤਾ ਕਰਨ ਤਾਂ ਕਿ ਅਜਿਹਾ ਘਟਨਾ ਜਿਹੜੀ ਇਹ ਤਾਜ਼ਾ ਫੇਰ ਵਾਪਰੀ ਹੈ, ਕਿਉਂਕਿ ਲਗਾਤਾਰ ਦੂਜੀ ਵਾਰ ਨਿਊਜ਼ੀਲੈਂਡ 'ਚ ਇੱਕ ਵਾਰ ਫੇਰ, ਮਤਲਬ ਕਿ ਵੀਹ ਦਿਨਾਂ ਦੇ ਅੰਦਰ ਅੰਦਰ ਲਗਭਗ ਇਹ ਦੂਜੀ ਵਾਰ ਹੈ ਜਦੋਂ ਇਸ ਤਰ੍ਹਾਂ ਨਗਰ ਕੀਰਤਨ ਰੋਕਿਆ ਗਿਆ, ਤਾਂ ਉਹਦਾ ਬਰਾਨੀ ਟਮਾਕੀ ਸਮੂਹ ਨੇ ਜਿਹੜੇ, ਉਹਦੇ ਲੋਕ ਨੇ ਜਿਹੜੇ ਹਾਕਾ ਡਾਂਸ ਕਰਕੇ ਕਾਰਵਾਈ ਕਰਨੀ, ਜਿਹਦੀ ਸਮੁੱਚੇ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਵੱਲੋਂ ਵਿਰੋਧ ਹੋ ਰਿਹਾ ਕਿ ਇਹ ਤਰੀਕਾਕਾਰ ਵਾਜਬ ਨਹੀਂ ਹੈ। ਸੋ ਦੇਖਦੇ ਹਾਂ ਜੀ ਕਿ ਐਸਜੀਪੀਸੀ ਦੀ ਇਸ ਅਪੀਲ ਤੇ, ਇਸ ਪਹੁੰਚ ਤੇ ਕੇਂਦਰ ਸਰਕਾਰ ਕੋਈ ਰੁਖ ਅਖਤਿਆਰ ਕਰਦਾ ਕਿ ਅਣਦੇਖੀ ਕਰਕੇ ਰੱਖਦਾ। ਬਹੁਤ ਬਹੁਤ ਸ਼ੁਕਰੀਆ।